ਦੋਸਤੋ ਪਿਛਲੇ ਦਿਨੀ ਬਠਿੰਡਾ ਦੀ ਕਮਲਾ ਨਰੂ ਕਲੋਨੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ ਇੱਕ ਨਹੀਂ ਬਲਕਿ ਕਾਫੀ ਸਾਰੀ ਵੀਡੀਓ ਸੀ ਇਸ ਵੀਡੀਓ ਦੇ ਵਿੱਚ ਕੁਝ ਮੁੰਡੇ ਸੀ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਸੀ ਤੇ ਇਹ ਜਿਹੜੀਆਂ ਗੱਡੀਆਂ ਖੜੀਆਂ ਸੀ ਉੱਥੇ ਕਮਲਾ ਨਰੂ ਕਲੋਨੀ ਦੇ ਵਿੱਚ ਉਹਨਾਂ ਦੀ ਪੰਨ ਤੋੜ ਕਰ ਰਹੇ ਸੀ ਸ਼ੀਸ਼ੇ ਭੰਦੇ ਸੀ ਬੋਰਨ ਭੰਦੇ ਸੀ ਟਾਇਰ ਭੰਦੇ ਸੀ ਨੁਕਸਾਨ ਕਰ ਰਹੇ ਸੀ ਤੇ ਪੁਲਿਸ ਨੇ ਇਹਨਾਂ ਤੇ ਕੇਸ ਦਰਜ ਕੀਤਾ ਕਰੀਬ 25 ਤੋਂ 30 ਮੁੰਡਿਆਂ ਤੇ ਕੇਸ ਦਰਜ ਕੀਤਾ ਜਿਸ ਤੋਂ ਬਾਅਦ ਕਰੀਬ 1 ਦਰਜਨ ਮੁੰਡੇ ਗ੍ਰਫਤਾਰ ਕੀਤੇ ਗਏ ਆ ਅੱਜ ਐਸਪੀ ਨਰਿੰਦਰ ਕੁਮਾਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਸ ਕੇਸ ਬਾਰੇ ਦੱਸਿਆ ਗਿਆ ਉਹਨਾਂ ਨੇ ਦੱਸਿਆ ਕਿ ਕਿੰਨੇ ਮੁੰਡੇ ਫੜੇ ਆ ਇਸ ਕੇਸ ਦੇ ਵਿੱਚ ਤੇ ਕੀ ਕੀ ਕਾਰਵਾਈ ਕੀਤੀ ਹੈ ਨਾਲ ਹੀ ਉਹਨਾਂ ਨੇ ਇਸ ਕਾਨਫਰੰਸ ਦੌਰਾਨ ਇਹ ਵੀ ਅਪੀਲ ਕੀਤੀ ਇਹ ਵੀ ਹਦਾਇਤ ਦਿੱਤੀ ਇਹਨਾਂ ਮੁੰਡਿਆਂ ਨੂੰ ਨਾਲ ਹੀ ਵਾਰਨਿੰਗ ਦਿੱਤੀ ਇਨਾਂ ਨੂੰ ਹੀ ਬਲਕਿ ਹੋਰ ਵੀ ਜਿਹੜੇ ਗਲਤ ਰਾਹ ਤੇ ਮੁੰਡੇ ਪੈ ਰਹੇ ਐ ਜਿਹੜੇ ਕੁਰਾਹੇ ਪੈ ਕੇ ਆ ਉਹਨਾਂ ਨੂੰ ਇੱਕ ਵਾਰਨਿੰਗ ਦਿੱਤੀ ਐ ਤੇ ਨਾਲ ਹੀ ਸਲਾਹ ਵੀ ਦਿੱਤੀ ਐ ਕਿ ਮਾੜੇ ਕੰਮ ਛੱਡ ਕੇ ਮੁੱਖ ਧਾਰਾ ਦੇ ਵਿੱਚ ਦੁਬਾਰਾ ਮੁੜਿਆਓ ਤਾਂ ਕਿ ਇੱਕ ਚੰਗਾ ਸਮਾਜ ਬਣ ਸਕੇ ਨਹੀਂ ਤਾਂ ਪੁਲਿਸ ਵੱਲੋਂ ਕਿਸੇ ਵੀ ਇਸ ਤਰ੍ਹਾਂ ਦੀ ਗਤੀਵਿਧੀ ਕਰਨ ਵਾਲੇ ਅ ਅੰਸਰਾਂ ਨੂੰ ਸ਼ਰਾਰਤੀ ਅੰਸਰਾਂ ਨੂੰ ਮਾੜਿਆਂ ਅਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਇਸ ਤੋਂ ਇਲਾਵਾ ਪੁਰਵ ਰੀ ਪੱਤਰਕਾਰਾਂ ਦੇ ਇਸ ਸਵਾਲਾਂ ਦੇ ਜਵਾਬ ਐਸ.ਟੀ. ਨਰਿੰਦਰ ਕੁਮਾਰ ਨੇ ਦਿੱਤੇ ਆਓ ਜਾਣਦੇ ਹਾਂ ਕੀ ਕੀ ਹੋਰ ਕਿਹਾ ਤੇ ਅਗਲੀ ਕਾਰਵਾਈ ਕੀ ਅਮਲ ਵਿੱਚ ਲਿਆਤੀ ਜਾਵੇਗੀ ਪੁਲਿਸ ਵੱਲੋਂ ਤੇ ਮਿਤੀ 4 ਤਰੀਕ ਦੀ ਰਾਤ ਨੂੰ थाना ਕੰਟ ਦੇ ਵਿੱਚ ਕਮਲਣਾ ਡੈਰੂ ਕਲੋਨੀ ਜੋ ਕਿ ਏਰੀਆ ਕੈਂਟ ਦਾ ਹੈਗਾ ਇਸ ਦੇ ਵਿੱਚ ਕੁਝ ਲੜਕਿਆਂ ਨੇ ਇੱਥੇ ਆ ਕੇ ਘਰਾਂ ਦੇ ਵਿੱਚ ਜਿਹੜੇ ਸ਼ੀਸ਼ੇ ਦੀ ਭੰਦੋੜ ਕੀਤੀ ਸੀਗੀ ਤੇ ਜਿਹੜੇ ਉੱਤੇ ਮੋਟਰਸਾਈਕਲ ਤੇ ਕਾਰਾਂ ਖੜੀਆਂ ਸੀਗੀਆਂ ਉਹਨਾਂ ਦਾ ਵੀ ਨੁਕਸਾਨ ਕੀਤਾ ਸੀਗਾ ਉਸ ਮਾਮਲੇ ਦੀ ਤਫ਼तीश ਕਰਦਿਆਂ ਹੋਇਆਂ ਅਸੀਂ ਥਾਣਾ ਕੈਂਟ ਦੇ ਵਿੱਚ 28 ਨੰਬਰ ਐਫ ਆਈ ਆਰ ਦਰਜ ਰਜਿਸਟਰ ਕੀਤੀ ਸੀਗੀ ਜਿਸ ਦੇ ਵਿੱਚ ਅਸੀਂ 6 ਦੋਸ਼ੀ ਜਿਹੜੇ ਸੀਗੇ ਬਾਈ ਨੇਮ ਪਛਾਣ ਕਰ ਲਈ ਸੀਗੀ ਤੇ 10-15 ਦੋਸ਼ੀ ਜਿਹੜੇ ਸੀਗੇ ਅਣਛਾਤੇ ਇਹਦੇ ਵਿੱਚ ਬੰਦਿਆਂ ਦੇ ਉੱਪਰ ਮੁਕੱਦਮਾ ਦਰਜ ਕੀਤਾ ਸੀਗਾ ਇਸ ਦੀ ਤਫ਼तीश ਤੋਂ ਸਾਹਮਣੇ ਆਇਆ ਕਿ ਇਹਦੇ ਵਿੱਚ ਦੋ ਰਸੀ ਕੀ ਲਾਲਾ ਤੇ ਇੱਕ ਗੋਲੀ ਇਹ ਪਰਸਨਮਗਰ ਦੇ ਰਹਿਣ ਵਾਲੇ ਦੇ ਵਿੱਚ ਕੁਝ ਵਿਅਕਤੀ ਵੀ ਇੱਥੇ ਆ ਕੇ ਇਹਨਾਂ ਨਾਲ ਆਪਸ ਦੇ ਵਿੱਚ ਫੋਨ ਤੇ ਗੱਲ ਕਰਕੇ ਇੱਥੇ ਆਏ ਸੀਗੇ ਤੇ ਇੱਕ ਦੂਜੇ ਨਾਲ ਇਹਨਾਂ ਨੇ ਟਾਈਮ ਬਣ ਕੇ ਲੜਾਈ ਕੀਤੀ ਸੀ ਤੇ ਉਸ ਲੜਾਈ ਦੌਰਾਨ ਜਿਹੜੇ ਕੁਝ ਘਰਾਂ ਦੀਆਂ ਗੱਡੀਆਂ ਤੇ ਮੋਟਰਸਾਈਕਲ ਬਾਹਰ ਖੜੇ ਸੀਗੇ ਉਹਨਾਂ ਦੀ ਵੀ ਇਹਨਾਂ ਨੇ ਭੰਨ ਤੋੜ ਕੀਤੀ ਸੀ ਇਸ ਬਾਬਲੇ ਵਿੱਚ ਡੀਐਸਪੀ ਸਿਟੀ 2 ਤੇ ਸਰਬਜੀਤ ਸਿੰਘ ਦੀ ਉਹਨਾਂ ਦੀ ਟੀਮ ਵੱਲੋਂ ਮਿਹਨਤ ਕਰਦੇ ਹੋਏ ਇਨਵੈਸਟੀਗੇਸ਼ਨ ਕਰਦੇ ਆ ਜਿਹੜੇ ਦੋਸ਼ੀ ਸੀਗੇ ਮੁਕਦਮੇ ਦੇ 12 ਦੋਸ਼ੀ ਹੈ ਟੋਟ ਉਹਨਾਂ ਨੂੰ ਅਸੀਂ ਗ੍ਰਫਤਾਰ ਕਰ ਲਿਆ ਗ੍ਰਫਤਾਰ ਕਰਕੇ ਜਿਹੜਾ ਹੈਗਾ ਉਹਨਾਂ ਦੇ ਵਿੱਚ ਜਿਹੜੇ ਉਹਨਾਂ ਨੇ ਡੰਡੇ ਛੋਟੇ ਜਾਂ ਜੋ ਵੀ ਉਹਨਾਂ ਨੇ ਵੈਪਨ ਯੂਜ਼ ਕੀਤੇ ਸੀਗੇ ਉਹ ਸਾਰੇ ਅਸੀਂ ਰਿਕਵਰ ਕਰ ਲਏ ਨੇ ਤੇ ਨਾਲ ਹੀ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਬੰਦਾ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ ਸ਼ਰਾਰਤੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ ਜਾਂ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਸੋ ਇਹਦੇ ਵਿੱਚ ਜਿਹੜੇ 12 ਬੰਦੇ ਅਸੀਂ ਗ੍ਰਫਤਾਰ ਕੀਤੇ ਨੇ ਇਹਨਾਂ ਤੋਂ 2-4 ਬੰਦੇ ਜਿਹੜੇ ਇਹਨਾਂ ਦੇ ਬਾਕੀ ਰਹਿ ਗਏ ਨੇ ਇਹਨਾਂ ਤੋਂ ਤੁਸੀਂ ਪੁੱਛ ਲਿਆ ਇਹਨਾਂ ਦੇ ਨਾਮ ਆਇਡੈਂਟੀਫਾਈ ਕਰ ਲਿਆ ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਫਤਾਰ ਕਰ ਲਾਵਾਂਗੇ ਤੇ ਉਹਨਾਂ ਨੂੰ ਜਲਦੀ ਜਿਹੜੀ ਸਖਤ ਸਖਤ ਕਾਰਵਾਈ ਕੀਤੀ ਜਾਊਗੀ ਪਹਿਲਾਂ ਇਹਨਾਂ ਦੇ ਉੱਪਰ ਕਾਫੀ ਮੁਕੱਦਮੇ ਦਰਜ ਨੇ ਜਿਹੜੇ ਦੋਸ਼ੀ ਨੇ ਜਿਹੜਾ ਗੋੜੀਆ ਬੰਦਾ ਪਹਿਲਾਂ ਫੜਿਆ ਸੀਗਾ ਸਭ ਤੋਂ ਪਹਿਲਾਂ ਉਸ ਦੇ ਉੱਪਰ ਤੁਸੀਂ ਦੇਖ ਪਿਛਲੇ ਦਿਨੀ ਜਿਹੜਾ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਲੜਕਿਆਂ ਨੇ ਸਟੇਡੀਅਮ ਦੇ ਬਾਹਰ ਇੱਕ ਲੜਕੇ ਦੇ ਸਿਰ ਦੇ ਉੱਪਰ ਰਾਡ ਨਾਲ ਇੱਕ ਨਮੜਾ ਕੀਤਾ ਸੀਗਾ ਉਹਦੇ ਵਿੱਚ ਉਹਦੀ ਗ੍ਰਫਤਾਰੀ ਬਾਕੀ ਸੀਗੀ ਉਹਨੂੰ ਗ੍ਰਫਤਾਰ ਕਰਕੇ ਅਸੀਂ ਉਸ ਮੁਕਦਮੇ ਦੇ ਵਿੱਚ ਵੀ ਦੀ ਗ੍ਰਫਤਾਰੀ ਪਾਈ ਹੈ ਤੋਂ ਜੇ ਥਾਣਾ ਸਿਵਲ ਲੈਂਡ ਵਿੱਚ 308 ਦਾ ਮੁਕਦਮਾ ਸੀਗਾ ਇਸ ਤੋਂ ਇਲਾਵਾ ਜਿਹੜਾ ਲਾਲਾ ਚੂਚਾ ਹੈ ਇਹ ਪਿਛਲੇ ਦਿਨੀ ਜਿਹੜੀ ਇੱਕ ਥਾਣਾ ਕੈਂਟ ਦੇ ਵਿੱਚ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਇੱਕ ਐਸਐਲਆਰ ਰਾਈਫਲ ਦਾ ਮਾਮਲਾ ਸੀਗਾ ਤੁਹਾਡੇ ਸਾਰਿਆਂ ਦੇ ਵਿੱਚ ਧਿਆਨ ਦੇ ਵਿੱਚ ਉਸ ਮੁਕਦਮੇ ਦੇ ਵਿੱਚ ਵੀ ਇਹ ਜਿਹੜੀ ਹਿਤਵੀਰਾਂ ਦੀ ਗ੍ਰਫਤਾਰੀ ਉਦੋਂ ਹੋਈ ਸੀਗੀ ਸੋ ਇਸ ਜਿਹੜੇ ਆਲਮੋਸਟ ਸਾਰੇ ਬੰਦੇ ਨੇ ਇਹਨਾਂ ਦੇ ਉੱਪਰ ਇੱਕ ਇੱਕ ਦੋ ਦੋ ਮੁਕਦਮੇ ਦਰਜ ਨੇ ਕ੍ਰਿਮੀਨਲ ਮਾਈਂਡਡ ਵਿਅਕਤੀ ਨੇ ਸੋ ਇਹਨਾਂ ਨੂੰ ਬੜਾ ਸ਼ਕਤੀ ਨਾਲ ਇਹਨਾਂ ਨੂੰ ਅਸੀਂ ਜਿਹੜੀ ਸਖਤ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਇਨਸ਼ੋਰ ਕਰਾਂਗੇ ਜਿਹੜੀ ਅੱਗੇ ਤੋਂ ਇਹਨਾਂ ਦੀ ਕੋਈ ਘਟਨਾ ਨੂੰ ਅੰਜਾਮ ਨਾ ਦੇ। ਕੰਮ ਤਾਂ ਦਾ ਹੀ ਕਰਦੇ ਨੇ। ਆਲਮੋਸਟ ਸਾਰੇ ਜਿਹੜੇ ਹੈਗੇ ਮੁੰਡੇ ਵਿਹਲੇ ਨੇ ਜਾਂ ਥੋੜੇ-ਮੋਟੇ ਪਰਸਨਾਮ ਨਗਰ ਦੇ ਰੀਅਲ ਵਿੱਚ ਥੋੜਾ-ਬਹੁਤ ਕੰਮ ਕਰਦੇ ਛੋਟਾ-ਮੋਟਾ। ਜ਼ਿਆਦਾਤਰ ਜਿਹੜੇ ਹੈਗੇ ਆਲਮੋਸਟ ਇਹ ਜਿਹੜੇ ਹੈਗੇ ਨੇ ਘਰ ਦੇ ਵਿੱਚ ਬੈਠਾ ਰਹਿੰਦੇ ਨੇ ਤੇ ਪੈਸਾ ਕਮਾਉਣ ਵਾਸਤੇ ਜਿਹੜੀ ਹੈਗੀ ਉਹ ਛੋਟੇ-ਮੋਟੇ ਜਿਹੜੇ ਈਜ਼ੀ ਮਨੀ ਈਜ਼ੀ ਮਨੀ ਵਾਸਤੇ ਜਿਹੜੇ ਹੈਗੇ ਆ ਥੋੜਾ-ਬਹੁਤ ਕੰਮ ਵੀ ਕਰਦੇ ਨੇ। ਸਭ ਲੱਖਾਂ ਪਾਸੇ ਜਿੱਥੇ ਉਪਸਥਿਤ ਨਾ ਪਹੁੰਚੇ ਇਹਨਾਂ ਨੇ ਦੇਖੋ ਉੱਥੇ ਜਿਹੜੇ ਮੋਟਰਸਾਈਕਲ ਖੜੇ ਸੀਗੇ ਉਹਨਾਂ ਨੂੰ ਵੀ ਤੋੜਿਆ ਤੇ ਜਿਹੜੀਆਂ ਗੱਡੀਆਂ ਸੀਗੀਆਂ ਉਹਨਾਂ ਨੂੰ ਵੀ ਭੰਨਿਆ ਇਹਨਾਂ ਨੇ ਹੋ ਸਕਦਾ ਇਹਨਾਂ ਨੇ ਕਿਸੇ ਜਿਹੜੇ ਬੋੜੀਆਂ ਹੈਗਾ ਉਹਦੇ ਨਾਲ ਅੱਗ ਦੇ ਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਸੋ ਇਹ ਸਾਰੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਕਿਉਂਕਿ ਇਹਨਾਂ ਨੇ ਆਤਿਸ਼ਬਾਜ਼ੀ ਵੀ ਉੱਥੇ ਚਲਾਇਆ ਸੀ ਕਿ ਘਰ ਦੇ ਵਿੱਚ ਜਿਹੜੇ ਘਰਾਂ ਵੱਲ ਸੁੱਧੀਆਂ ਕਰਕੇ ਸੋ ਇਹਨਾਂ ਨੇ ਜਿਹੜੇ ਵੀ ਕੰਮ ਕੀਤਾ ਇਹਦੀ ਅੱਗੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਕਿ ਇਹਨਾਂ ਦੇ ਨਾਲ ਹੋਰ ਕਿਹੜੇ ਬੰਦੇ ਹੈਗੇ ਨੇ ਤੇ ਇਨਸ਼ੋਰ ਕਰਾਂਗੇ ਕਿ ਦੰਦ ਜਿਹੜੀ ਘਟਨਾ ਦੁਬਾਰਾ ਜਿਹੜੇ ਹੈਗਾ ਕੋਈ ਵੀ ਹੌਸਲਾ ਨਾ ਕਰੇ ਇਦਾਂ ਦਾ ਬਿਲਕੁਲ ਇਹਨਾਂ ਦੇ ਜਿਹੜੇ ਅੱਗੇ-ਅਗੇ ਮੁਕਦਮੇ ਦੇ ਵਿੱਚ ਅਰੈਸਟ ਕਰਕੇ ਅੱਜ ਪੱਤਰ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ ਜਿਹੜੀਆਂ ਗੱਡੀਆਂ ਜਿਹੜਾ ਆਮ ਤੋਂ ਕੰਨੀ ਭੱਜਿਆ ਕਿ ਇਹਨਾਂ ਦੇ ਆਪ ਨਹੀਂ ਨਹੀਂ ਉਹ ਜਿਹੜੀਆਂ ਗੱਡੀਆਂ ਜਿਹੜੇ ਕਮਲਾ ਨਹਿਰੂ ਕਲੋਨੀ ਦੇ ਵਿੱਚ ਲੋਕ ਰਹਿਣ ਵਾਲੇ ਨੇ ਜਿਹੜੇ ਗਲੀ ਦੇ ਵਿੱਚ ਲੜੇ ਆ ਉਹਨਾਂ ਦੀ ਰੈਜ਼ੀਡੈਂਸ ਦੀ ਗੱਡੀਆਂ ਸੀ ਵਹੀਕਲ ਉਹਨਾਂ ਦੇ ਸੀਗੇ ਇਹਨਾਂ ਦਾ ਜਿਹੜਾ ਹੈਗਾ ਮੋਟਰਸਾਈਕਲ ਸ਼ਾਇਦ ਇੱਕ ਦੋਸ਼ੀ ਦਾ ਹੈਗਾ ਇਹਨਾਂ ਦੇ ਵਿੱਚ ਸੋ ਜਿਹੜੇ ਬਾਕੀ ਵਹੀਕਲ ਸੀਗੇ ਜਿਹੜੇ ਰੈਜ਼ਿਡੈਂਟਸ ਕਮਰਾਲਾ ਵਾਲਾ ਕੋਲੋਨੀ ਦੇ ਨੇ ਉਹਨਾਂ ਦੀ ਗੱਲ ਹੋ ਗਈ ਹੈ। ਇਹ ਆਪਸ ਦੇ ਵਿੱਚ ਇਹਨਾਂ ਦੀ ਪਹਿਲਾਂ ਤੋਂ ਰੰਜਿਸ਼ ਹੈਗੀ ਹੈ ਜੀ। ਗੋਰੀਆ ਹੈਗਾ ਇੱਕ ਪਾਸੇ ਇੱਕ ਪਾਸੇ ਲਾਲਾ ਗਰੁੱਪ ਹੈਗਾ। ਦੋ ਛੋਟੇ ਛੋਟੇ ਗਰੁੱਪ ਜੇ ਬਣੇ ਹੋਏ ਨੇ, ਲੋਕਲ ਗਰੁੱਪ ਬਣਾਏ ਹੋਏ ਨੇ ਆਪਸ ਦੇ ਵਿੱਚ। ਸੋ ਇਹਨਾਂ ਦੇ ਖਿਲਾਫ ਜਿਹੜੀ ਸੀਗੀ ਬੜੀ ਅਸੀਂ ਸਖਤ ਕਾਰਵਾਈ ਕਰਾਂਗੇ ਨੇ, ਸ਼ੋਰ ਕਰਾਂਗੇ ਜਿਹੜੇ ਗਰੁੱਪ ਆਸੀ ਇਹਨੂੰ ਵੀ ਅਸੀਂ ਨੱਥਕੋਣ ਦੀ ਕੋਸ਼ਿਸ਼ ਕਰਾਂਗੇ। ਇਹ ਵੀ ਕੁਝ ਹੋਰ ਚੇੜੇ ਆਲਮੋਸਟ ਜਿਹੜੇ ਬਾਬਾ ਮੁਕਦਮੇ ਦੇਖੇ ਜਿਹੜੇ ਕਨਾਲ ਕਲੋਨੀ ਦੇ ਵਿੱਚ ਵੀ ਦਰਜ ਹੋਇਆ ਮੁਕਦਮਾ ਉਸ ਦੇ ਵਿੱਚ ਵੀ ਜਿਹੜੇ ਸਾਰੇ ਮੁੰਡੇ ਨੇ 20-21 ਸਾਲ ਦੇ ਕਰੀਬਰ ਸਹਗੇ ਨੇ ਉਸ ਦੇ ਵਿੱਚ ਵੀ ਸਾਰੇ ਬੰਦੇ ਫੜਲੇ ਸੀਗੇ ਨਾਲ ਹੀ ਸੀ ਯੂਥ ਨੂੰ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਹੜਾ ਹੈਗਾ ਕਿ ਕਿਸੇ ਵੀ ਤਰ੍ਹਾਂ ਦੀ ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਇੰਪੇਸ਼ੈਂਟ ਹੋਣ ਦੀ ਲੋੜ ਨਹੀਂ ਇਹ ਪੜ੍ਹਾਈ ਦਾ ਟਾਈਮ ਹੁੰਦਾ ਬੰਦੇ ਦਾ ਜੇ ਇਸ ਏਜ ਦੇ ਵਿੱਚ ਆਖੀ ਜੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲ ਹੋਣਗੇ ਮੁਕਦਮਾ ਦਰਜ ਹੋਊਗਾ ਜੇਲ੍ਹ ਜਾਣਗੇ ਤਾਂ ਕੱਲ ਨੂੰ ਆਪਣਾ ਜਿਹੜਾ ਪ੍ਰਵਿੱਕ ਕਿਦਾਂ ਸੁਧਾਰਨਗੇ ਸੋ ਇਹਨਾਂ ਸਾਰਿਆਂ ਨੂੰ ਨਾਲ ਦੀ ਨਾਲ ਅਸੀਂ ਅਪੀਲ ਵੀ ਕਰਦਾ ਮੈਂ ਕਿ ਆਪਣਾ ਜਿਹੜਾ ਹੈਗਾ ਫਿਊਚਰ ਸੁਧਾਰਨ ਵਾਸਤੇ ਆਪਣੇ ਮਿਹਨਤ ਕਰੋ ਪੜ੍ਹਾਈ ਕਰੋ ਜੇਕਰ ਕੋਈ ਬੰਦਾ ਜਿਹੜਾ ਹੈਗਾ ਜੇਕਰ ਕਿਸੇ ਕੰਮ ਕਰਨਾ ਸਿੱਖਣਾ ਚਾਹੁੰਦਾ ਤਾਂ ਕੰਮ ਸਿੱਖੇ ਤਾਂ ਕਿਉਂਕਿ ਜਦੋਂ ਬੰਦਾ ਕਿਸੇ ਕੰਮ ਦੇ ਵਿੱਚ ਲੱਗਦਾ ਤਾਂ ਇੱਕ ਤਾਂ ਉਹਦਾ ਜਿਹੜਾ ਸਮਾਂ ਹੈਗਾ ਉਹ ਪ੍ਰੋਪਰ ਯੂਟਿਲਾਈਜ਼ ਹੁੰਦਾ ਹੈ ਸੈਕੰਡਲੀ ਜਿਹੜਾ ਹੈਗਾ ਕ੍ਰਿਮੀਨਲ ਐਕਟੀਵਿਟੀ ਤੋਂ ਬਚਿਆ ਰਹਿੰਦਾ ਹੈ ਤਾਂ ਦੇ ਗਰੁੱਪਸ ਤੋਂ ਬਚਿਆ ਰਹਿੰਦਾ ਹੈ ਥਰਡ ਜਿਹੜਾ ਹੈਗਾ ਫਿਊਚਰ ਦੇ ਵਿੱਚ ਉਹ ਤਾਂ ਜਿਹੜਾ ਆਪਣੇ ਪੈਰਾਂ ਦੇ ਉੱਪਰ ਖੜਾ ਹੋਣ ਦੀ ਉਹ ਤਾਕਤ ਵੀ ਰੱਖਣੀ। ਤੁਸੀਂ ਸਾਰੇ ਬੰਦੇ ਇਹਦੇ ਵਿੱਚ 12 ਬੰਦੇ ਅਸੀਂ ਫੜ ਲੈਣੇ ਤੇ ਇੱਕ ਦੋ ਬੰਦੇ ਹੋਰ ਹੈਗੇ ਨੇ ਉਹ ਵੀ ਜਲਦੀ ਅਸੀਂ ਫੜ ਲਾਂ। ਸਾਡੇ ਫੇਸਬੁੱਕ ਪੇਜ ਅਤੇ YouTube ਚੈਨਲ ਪੰਜ ਪਾਣੀ ਟੀਵੀ ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਿਆ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।